ਘਰ ਦੇ ਬੱਚੇ?
ਹਾਂਜੀ ਹਾਂਜੀ, ਘਰ ਦੇ ਹੋਮ ਬਰੀਡਿੰਗ ਹੈ।
ਹਾਂਜੀ। ਹਾਂ ਰਾਜੇ, ਕੀ ਹਾਲ ਹੈ?
ਬੜੀਆ ਜੀ ਬੜੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਥੋਂ ਆਏ ਆਪਾਂ?
ਅੰਬਾਲੇ ਤੋਂ ਜੀ।
ਕਿਹੜਾ ਕੈਨਲ ਆਪਣਾ?
ਆਪਣਾ ਦੀਪਕ ਫਾਰਮ ਹਾਊਸ ਨਾਮ ਤੋਂ ਕੈਨਲ ਹੈ ਅੰਬਾ Deepak farm house.
Deepak farm house, Deepak farm house, ਓਕੇ.
ਹਾਂਜੀ ਹਾਂਜੀ।
ਇਹ ਕਿਹੜੀ ਬਰੀਡ ਹੈ? ਲੈਬਰੇ ਆ ਇਹ?
ਇਹ can ਕੋਰਸੋ ਬਰੀਡ ਹੈ ਸਰ।
ਅੱਛਾ, can ਕੋਰਸੋ। ਇਹ ਅਲੱਗ ਹੁੰਦੀ ਆ ਉਹਦੇ ਨਾਲੋਂ?
ਹਾਂਜੀ ਹਾਂਜੀ ਹਾਂਜੀ, ਅਲੱਗ ਹੁੰਦੀ, ਉਸ ਤੋਂ ਸਾਈਜ਼ ਵੀ ਕਾਫੀ ਲਾ ਵੱਡਾ ਹੁੰਦਾ ਇਹਦਾ।
ਅੱਛਾ, ਕਿੱਡਾ ਕੁ ਸਾਈਜ਼ ਹੋ ਜਾਂਦਾ ਇਹਦਾ?
ਇਹ ਤੁਸੀਂ ਮੰਨ ਹਿਸਾਬ ਲਗਾ ਲਓ, ਲੈਬ ਤੋਂ ਬਸ ਦੋ ਤਿੰਨ ਇੰਚ ਹਾਈਟ ਉੱਚੀ ਹੁੰਦੀ ਹੈ।
ਹਾਈਟ ਉੱਚੀ ਹੁੰਦੀ ਆ। ਜਿਹੜੀ ਇਹਦਾ ਸੁਭਾਅ ਕਿਦਾਂ ਦਾ ਹੁੰਦਾ, ਲੈਬਰੇ ਵਰਗਾ ਕਿ ਅਲੱਗ ਹੁੰਦਾ?
ਲੈਬਰੇ ਤੋਂ ਥੋੜਾ ਅਲੱਗ ਹੁੰਦਾ, ਗਾਰਡੀਅਨ ਡੋਗ ਹੈ।
ਗਾਰਡਨ ਡੌਗ ਆ।
ਹਾਂਜੀ ਹਾਂਜੀ।
ਓਕੇ, ਤੇ ਕਿੱਥੋਂ ਦੀ ਬਰੀਡ ਆ ਇਹ?
ਇਹ ਸਰਬੀਆ ਤੋਂ, ਫਾਦਰ ਦਾ ਸਰਬੀਆ ਇੰਪੋਰਟ ਹੈ।
ਸਰਬੀਆ ਤੋਂ। ਓਕੇ, ਮੰਨ ਲਓ ਪਹਿਲਾਂ ਸਰਬੀਆ ਤੋਂ ਆਇਆ ਇਹ।
ਹਾਂਜੀ ਹਾਂਜੀ, ਡਾਇਰੈਕਟ। हाँ जी हाँ जी, फादर इनका सर्बिया से मंगा रहे इंपोर्ट।
ਏਜ ਕਿੰਨੀ ਹੋ ਗਈ ਇਹਨਾਂ ਦੀ?
एज इनकी हो चुकी है टू मंथ।
ਟੂ ਮੰਥ ਦੀ। ਕੀ ਡਾਈਟ ਦੇ ਰਹੇ ਹੋ ਇਹਨੂੰ?
डाइट इनको पैडिगिरी, पपी पैडिगिरी और चिकन।
ਓਕੇ, ਚਿਕਨ ਚਿਕਨ ਦੀ ਕੁਆਂਟੀਟੀ ਕਿੰਨੀ ਦੇ ਦੇਣੇ ਬੱਚੇ ਨੂੰ?
हाँ जी, दे सौ डेढ़ सौ ग्राम सर।
ਸੌ ਡੇਢ ਸੌ ਗ੍ਰਾਮ।
हाँ जी, पर बच्चे को।
ਤੇ ਮੇਲ ਫੀਮੇਲ ਕੀ ਨੇ ਇਹ?
ये दोनों फीमेल रह गई हैं जी। हाँ जी हाँ जी, नौ बच्चे थे बट सेल बाकी सेल हो चुके हैं, सिर्फ दो फीमेल्स रह गई हैं।
ਦੋਨੋਂ ਫੀਮੇਲ ਕੀ ਡਿਮਾਂਡ ਹੈ ਇਹਦੀ?
तीह हज़ार रुपये भाजी।
ਤੀਹ ਹਜ਼ਾਰ। ਇਹ ਮਹਿੰਗੀ ਹੁੰਦੀ ਹੈ ਬਰੀਡ?
हाँ जी हाँ जी, मैं महंगी होती है जी।
ਮੇਲ ਦਾ ਕੀ ਪ੍ਰਾਈਸ ਹੁੰਦਾ ਇਹਦਾ?
ਮੇਲ ਦਾ ਪ੍ਰਾਈਸ ਫਿਫਟੀ।
ਪੰਜਾਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਅੱਛਾ, ਇਹਦਾ ਤੀਹ ਹਜ਼ਾਰ। ਇਹ ਤੇ ਡਿਸਕਾਊਂਟ ਹੋਊ ਮਾੜਾ ਮੋਟਾ ਕਿ ਨਹੀਂ?
ਬਿਲਕੁਲ ਬਿਲਕੁਲ। ਜਿਹੜਾ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਏਗਾ, ਉਹਨੂੰ ਫੁੱਲ ਡਿਸਕਾਊਂਟ ਦਿੱਤਾ ਜਾਏਗਾ ਜੀ।
ਧੰਨਵਾਦ ਤੁਹਾਡਾ। ਤੇ ਆਪਣਾ ਕੰਟੈਕਟ ਨੰਬਰ ਦਿਓ ਬਾਈ,
Contact number eight seven zero five nine seven four one two, eight seven zero five nine seven four one two,
repeat ਕਰ ਦਿਓ ਤੇ ਆਪਣੀ ਲੋਕੇਸ਼ਨ ਦੱਸ ਦਿਓ।
Ambala city.
ਲਓ ਜੀ, ਕਿਸੇ ਨੇ can ਕੋਰਸੋ ਦੀ ਬਰੀਡ ਲੈਣੀ ਆ, ਦੇਖੋ ਕੁਆਲਿਟੀ ਇੱਕ ਵਾਰੀ ਚੈੱਕ ਕਰਾ ਦੇ ਬਰੀ ਚੱਕ ਕੇ ਚੰਗੀ ਤਰ੍ਹਾਂ। ਆ ਦੇਖ ਲਓ, ਘੁਮਾ ਕੇ ਦਿਖਾ ਦੇ ਚੰਗੀ ਤਰ੍ਹਾਂ। ਆ ਦੇਖੋ, can ਕੋਰਸੋ ਦੀ ਬਰੀਡ ਹੈ। ਕਿਸੇ ਨੂੰ ਜ਼ਰੂਰਤ ਹੈ, ਵੀਡੀਓ ਤੋਂ ਨੰਬਰ ਲੈ ਕੇ ਬਾਈ ਨੂੰ ਤੁਸੀਂ ਕਾਲ ਕਰ ਸਕਦੇ ਹੋ। ਤੇ ਆਹ ਦੇਖ ਲਓ ਸਾਰੀ, ਇਹਦਾ ਫੇਸ ਦੇਖੋ, ਕਰੋ ਚੈੱਕ।
अभी तो ईयर क्रॉप नहीं है इस टाइम, ईयर क्रॉप हो जाएंगे तो फेस ही अलग होगी।
ਓਕੇ ਓਕੇ, ਹਾਂਜੀ। ਤੇ ਕਿਸੇ ਨੂੰ ਵੀ ਜ਼ਰੂਰਤ ਆ, ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਸਕਦੇ ਹੋ। ਲੋਕੇਸ਼ਨ ਇਹਦੀ ਹੈਗੀ ਆ ਅੰਬਾਲਾ।
हाँ जी हाँ जी, अम्बाला सिटी।
ਠੀਕ ਆ ਵੀਰੇ, ਹਾਂਜੀ, ਧੰਨਵਾਦ।
ਓਕੇ ਜੀ।
ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਤੇ ਇੱਕ ਹੋਰ ਬਰੀਡ ਤੁਹਾਨੂੰ ਨਵੀਂ ਦਿਖਾਉਣੇ ਆਪਾਂ। ਆ ਜਾਓ ਜੀ।
ਕੀ ਰੇਟ ਜੀ? ਦੱਸ ਦੋ, ਕੋਈ ਗੱਲ ਨਹੀਂ।
ਚੱਕ। ਹਾਂ, ਵਧੀਆ, ਠੀਕ ਆ। ਦੋਨੋਂ ਅਲੱਗ-ਅਲੱਗ ਦੇ ਨਾ, ਇਹ ਮੇਲ ਫੀਮੇਲ ਹੋ ਗਏ ਨਾ। ਹਾਂਜੀ, ਚਲਿਏ। ਹਾਂਜੀ, ਹਾਂ ਰਾਜ, ਕੀ ਹਾਲ ਹੈ?
ਵਧੀਆ ਸਰ, ਤੁਸੀਂ ਦੱਸੋ?
ਹਾਂ, ਬਹੁਤ ਵਧੀਆ। ਕਿੱਥੋਂ ਆਏ ਆਪਾਂ?
ਪਟਿਆਲਾ ਤੋਂ।
ਪਟਿਆਲਾ ਤੋਂ। ਕੰਮ ਕਾਰ ਕਿੱਦਾਂ ਚੱਲ ਰਿਹਾ?
ਕੰਮ ਕਾਰ ਅੱਜ ਕੱਲ੍ਹ ਤਾਂ ਮੰਦਾ ਹੀ ਚੱਲ ਰਿਹਾ।
ਮੰਦਾ ਚੱਲ ਰਿਹਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਹੁਣ ਸੋਚ ਚੱਲ ਪਏ, ਕੰਮ ਵਧੀਆ ਚੱਲ ਪਊਗਾ।
ਹਾਂਜੀ ਹਾਂਜੀ, ਹੁਣ ਸ਼ੋਅ ਸਟਾਰਟ ਹੋ ਗਿਆ, ਹੁਣ ਤਾਂ ਕੰਮ ਚੜ ਜਾਏਗਾ।
ਕਿੰਨੇ ਚਿਰ ਤੋਂ ਕਰ ਰਹੇ ਆਪਾਂ ਕੰਮ ਇਹ?
ਵੈਸੇ ਤਾਂ ਮਦਰ ਹੁਣੀ ਪੱਚੀ ਸਾਲ ਤੋਂ ਕਰ ਰਹੇ ਨੇ, ਪਰ ਮੈਂ ਤਾਂ ਹੁਣੇ ਜ਼ਿਆਦਾ ਦੇਰ ਨਹੀਂ ਹੋਈ ਮੈਨੂੰ ਤਾਂ।
ਅੱਛਾ, ਤੁਹਾਨੂੰ ਥੋੜਾ ਸਮਾਂ ਹੋਇਆ ਨਾ।
ਹਾਂਜੀ।
ਤੇ ਕਿੰਨੇ ਡੌਗ ਰੱਖੇ ਆਪਣੇ ਕੋਲੇ?
ਸਾਡੇ ਕੋਲ ਵੀਹ ਪੱਚੀ ਹੈ, ਮੇਨ ਸਿਰਫ ਪੈਕਨੀਸ ਤੇ ਸ਼ਿਟਜ਼ੂ ਹੈ।
ਦੋਨੋਂ ਸ਼ਾਰਟ ਬਰੀਡ ਰੱਖੀ ਆ।
ਹਾਂਜੀ।
ਠੀਕ ਹੈ।
ਤੇ ਅੱਜ ਕਿਹੜੇ ਬੱਚੇ ਲੈ ਕੇ ਆਏ ਆਪਾਂ ਇਹ?
ਅੱਜ ਸ਼ਿਟਜ਼ੂ ਦੇ ਬੱਚੇ ਲੈ ਕੇ ਆਏ ਆ। ਵੈਸੇ ਪੈਕਨੀਜ਼ ਦੇ ਪੱਪ ਅਵੇਲੇਬਲ ਨੇ, ਉਹ ਘਰੇ ਨੇ।
ਓਕੇ, ਇਹਨਾਂ ਬੱਚਿਆਂ ਦੀ ਕਿੰਨੀ ਏਜ ਹੋ ਗਈ?
ਹਾਂਜੀ। ਅੱਜ ਇਹ ਇਕੱਤੀ ਡੇ ਦੇ ਹੋ ਗਏ ਨੇ।
ਮੇਲ ਫੀਮੇਲ ਕਿੰਨੇ ਲੈ ਕੇ ਆਏ?
ਸਾਡੇ ਕੋਲ ਟੋਟਲ ਦਸ ਬੱਚੇ ਨੇ, ਛੇ ਫੀਮੇਲਾਂ, ਚਾਰ ਮੇਲ।
ਠੀਕ ਹੈ। ਮੰਨ ਲਓ ਇਹ ਵਿਦ ਪੇਪਰ ਹੈ, ਵਿਦਆਊਟ ਪੇਪਰ?
ਵਿਦਆਊਟ ਪੇਪਰ ਹੈ।
Without paper. ਆਪਣੇ ਕੋਲੇ ਕੇਸੇ ਬੱਚੇ ਹੁੰਦੇ ਆ ਕਿ ਨਹੀਂ?
ਮਿਲ ਜਾਂਦੇ ਨੇ ਜੇ ਡਿਮਾਂਡ ਤੇ।
ਔਨ ਡਿਮਾਂਡ, ਠੀਕ ਹੈ। ਉਹ ਤੁਸੀਂ ਬਾਹਰੋਂ ਲੈ ਕੇ ਕਰਦੇ ਹੋ?
ਹਾਂਜੀ।
ਮੰਨ ਲਓ ਜਿਹੜੇ ਤੁਸੀਂ ਔਨ ਡਿਮਾਂਡ ਬੱਚੇ ਦਿੰਦੇ ਹੋ, ਤੁਹਾਡੇ ਕੋਲੇ ਆਪਣੇ ਕੋਲੇ ਹੁੰਦੇ ਨੇ ਜਾਂ ਅਰੇਂਜ ਕਰਵਾ ਦਿੰਦੇ ਹੋ?
ਨਹੀਂ ਨਹੀਂ, ਅਰੇਂਜ ਕਰਵਾ ਦਾਂਗੇ।
ਠੀਕ ਹੈ। ਇਹਨਾਂ ਦੀ ਏਜ ਕਿੰਨੀ ਹੋ ਗਈ ਇਹਨਾਂ ਦੀ ਜਾਣਕਾਰੀ?
ਜਿਹੜੇ ਪੈਕਨੀਜ਼ ਦੇ ਬੱਚੇ ਨੇ, ਉਹ ਸਾਡੇ ਕੋਲ ਰਜਿਸਟਰ ਮਿਲ ਜਾਂਦੇ ਨੇ।
ਉਹ ਤੁਹਾਡੇ ਕੋਲ ਆਪਣੇ ਕੋਲੇ ਹੁੰਦੇ ਨੇ, ਠੀਕ ਹੈ।
ਹਾਂਜੀ।
ਇਹਨਾਂ ਦੀ ਕਿੰਨੀ ਏਜ ਹੋ ਗਈ?
ਅੱਜ ਇਕੱਤੀ ਡੇ ਦੇ ਨੇ।
ਇਕੱਤੀ ਡੇਜ਼। ਇਹਨਾਂ ਦੀ ਵੈਕਸੀਨੇਸ਼ਨ ਤਾਂ ਹੋਈ ਨਹੀਂ ਹੋਣੀ ਫਿਰ?
ਨਹੀਂ, ਹਜੇ ਨਹੀਂ, ਪੰਤਾਲੀ ਡੇ ਤੇ ਹੋਏਗੀ।
ਅੱਜ ਫਿਰ ਸੋਧ ਖਾਣ ਵਾਸਤੇ ਲੈ ਕੇ ਇਹਨਾਂ ਨੂੰ।
ਹਾਂਜੀ।
ਚਲੋ ਵਧੀਆ। ਕਿੰਨੀਆਂ ਫੀਮੇਲ ਨੇ ਆਪਣੇ ਕੋਲ, ਕਿੰਨੇ ਮੇਲ ਨੇ?
ਚਾਰ ਮੇਲ, ਛੇ ਫੀਮੇਲਾਂ।
ਚਾਰ ਮੇਲ, ਛੇ ਫੀਮੇਲ, ਇੱਕੋ ਲੀਟਰ ਦੇ ਨੇ?
ਹਾਂਜੀ।
ਠੀਕ ਹੈ ਜੀ। ਤੇ ਮੰਨ ਲਓ ਜਿਹੜੀ ਸਿਡਜੂ ਦੇ ਇੱਕ ਮਦਰ ਦੇ ਇੰਨੇ ਬੱਚੇ ਹੁੰਦੇ ਆ?
ਹੋ ਜਾਂਦੇ ਨੇ, ਡਿਮਾਂਡ ਹੁੰਦੇ ਨੇ। ਕੋਈ ਬੜੀ ਹਾਈਟ 'ਚ ਹੁੰਦੀ ਹੈ ਫੀਮੇਲਾਂ, ਕੋਈ ਛੋਟੀ ਹਾਈਟ 'ਚ।
ਓਕੇ, ਜਿਹੜੀ ਬੜੀ ਹਾਈਟ 'ਚ ਹੁੰਦੀ ਆ, ਨਹੀਂ ਤਾਂ ਬੱਚੇ ਘੱਟ ਹੁੰਦੇ ਆ ਨਾ।
ਇਹਨਾਂ ਦੀ ਫੀਮੇਲ। ਹਾਂਜੀ, ਪੰਜ, ਵੈਸੇ ਪੰਜ ਜਾਂ ਛੇ ਬੱਚੇ ਮੈਕਸੀਮਮ।
ਠੀਕ ਹੈ। ਇਹਨੇ ਕਿੰਨੀ ਹਾਈਟ ਕਰ ਜਾਣੀ ਹੈ?
ਜ਼ਿਆਦਾ ਹਾਈਟ ਤਾਂ ਨਹੀਂ ਹੋਏਗੀ, ਨਾਰਮਲ। ਵੈਸੇ ਆਪਣੇ ਮਦਰ ਤੇ ਜਾਣਗੇ, ਲੰਬੇ ਚੌੜੇ ਨੇ ਇਹਨਾਂ ਦੇ ਮਦਰ ਵਗੈਰਾ।
ਮਦਰ ਦੀ ਹਾਈਟ ਕਿੰਨੀ ਹੈ ਇਹਦੀ? ਹਾਂਜੀ, ਮਤਲਬ ਹੈਲਦੀ ਨੇ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਕੀ ਡਿਮਾਂਡ ਰੱਖੀ ਆਪਾਂ ਨੇ ਫੀਮੇਲ ਦੀ?
ਫੀਮੇਲ ਦੀ ਹੈਗੀ ਆ ਦਸ ਹਜ਼ਾਰ ਤੇ ਮੇਲ ਦੀ ਬਾਰਾਂ ਹਜ਼ਾਰ।
ਮੇਲ ਦੀ ਬਾਰਾਂ ਹਜ਼ਾਰ, ਇਹਦੀ ਦਸ।
ਫੀਮੇਲ ਦੀ ਦਸ ਹਜ਼ਾਰ।
ਓਕੇ, ਤੇ ਇਹਦੇ ਤੇ ਡਿਸਕਾਊਂਟ ਹੋਊਗਾ?
ਹੋ ਜਾਏਗਾ।
ਤੁਸੀਂ ਕੰਟੈਕਟ ਨੰਬਰ ਦਿਓ ਆਪਣਾ,
Double seven one nine triple five eight seven four.
Repeat ਕਰ ਦਿਓ।
Double seven one nine triple five eight seven four.
ਤੇ ਆਪਣੀ ਲੋਕੇਸ਼ਨ ਕੀ ਹੈ?
Patiala.
ਲਓ ਜੀ, ਕਿਸੇ ਨੂੰ ਜ਼ਰੂਰਤ ਆ ਸਿਡਜੂ ਦੇ ਬੱਚਿਆਂ ਦੀ, ਆ ਸਾਰੇ ਬੱਚੇ ਚੈੱਕ ਕਰਾ ਦਿਓ ਇੱਕ ਵਾਰੀ ਚੱਕ ਚੱਕਿਆ ਦੇਖੋ, ਮੇਲ ਫੀਮੇਲ ਅਵੇਲੇਬਲ ਹੈ ਇਹਨਾਂ ਕੋਲੇ। ਤੇ ਇੱਕ ਗੱਲ ਹੋਰ ਦੱਸੋ, ਇਹਦੀ ਜਿਹੜੀ ਡਿਲੀਵਰੀ ਤੁਸੀਂ ਕਰ ਦਿੰਦੇ ਹੋ?
ਹਾਂਜੀ, all all over India delivery ਹੈ।
all over ਇੰਡੀਆ ਦੇ ਵਿੱਚ ਡਿਲੀਵਰੀ ਕਰ ਦਿੰਦੇ ਹੋ, ਉਹਦਾ ਕੀ ਪ੍ਰਾਈਸ ਲੈਂਦੇ ਹੋ?
ਅਕੋਰਡਿੰਗ ਟੂ ਇਹ ਹੁੰਦਾ ਨਾ ਵੀ ਕਿਹੜੀ ਲੋਕੇਸ਼ਨ 'ਤੇ ਜਾਣਾ, ਅਕੋਰਡਿੰਗ ਟੂ ਲੋਕੇਸ਼ਨ ਹੁੰਦਾ।
ਓਕੇ ਓਕੇ ਹਾਂ, ਕਿਸੇ ਨੂੰ ਜ਼ਰੂਰਤ ਆ ਬੱਚੇ ਤੁਸੀਂ ਦੇਖ ਲਓ, ਚੈੱਕ ਕਰ ਲਓ ਤੇ ਇਹਨਾਂ ਨੂੰ ਸਿਡਜੂ ਵਾਸਤੇ ਕਾਲ ਕਰ ਸਕਦੇ ਹੋ ਜੀ। ਹਾਂਜੀ, ਲਓ ਜੀ, ਆ ਲਓ ਜੀ, ਇਹਨਾਂ ਦਾ ਕਾਰਡ ਵੀ ਹੈਗਾ। ਠੀਕ ਹੈ ਰਾਜੇ।
ਓਕੇ ਜੀ, thank you.
ਹਾਂਜੀ, ਚੱਲਦੇ ਅੱਗੇ ਕਰਦੇ ਹਾਂ ਗੱਲਬਾਤ ਤੇ ਇੱਕ ਹੋਰ ਬਰੀਡਰ ਨੂੰ ਤੁਹਾਡੇ ਨਾਲ ਮਿਲਾਉਂਦੇ ਆ। ਆਜੋ। ਹਾਂਜੀ ਵੀਰੇ, ਕੀ ਹਾਲ ਹੈ?
ਬਹੁਤ ਵਧੀਆ ਜੀ।
ਕਿੱਥੋਂ ਆਏ ਆਪਾਂ?
ਖੰਨੇ ਤੋਂ ਜੀ।
ਖੰਨੇ ਤੋਂ।
ਹਾਂਜੀ।
ਕਿਹੜੀ ਬਰੀਡ ਦਾ ਬੱਚਾ ਇਹ?
ਇਹ ਫਰੈਂਚ ਬੁਲਡੋਗ ਹੈ ਜੀ।
French bulldog. ਕਿੰਨੀ ਏਜ ਹੈ ਇਹਦੀ?
ਇਹ ਪੰਜਾਹ ਦਿਨ ਦਾ ਬੱਚਾ ਜੀ।
ਮੇਲ ਫੀਮੇਲ ਕੀ ਹੈ?
ਇਹ ਫੀਮੇਲ ਹੈ ਜੀ।
ਫੀਮੇਲ ਹੈ।
ਹਾਂਜੀ।
ਕਿੱਦਾਂ ਦਾ ਸੁਭਾਅ ਹੁੰਦਾ ਇਹਦਾ?
ਇਹਦਾ ਬਿਲਕੁਲ ਨੋਰਮਲ, ਬਿਲਕੁਲ ਫਨੀ ਹੁੰਦਾ, ਮਤਲਬ ਕੋਈ ਕਿਸੇ ਨੂੰ ਕੁਛ ਨਹੀਂ, ਬੱਚਿਆਂ ਨੂੰ ਕੁਛ ਨਹੀਂ, ਪੂਰਾ ਫਰੈਂਡਲੀ ਹੈ ਜੀ।
ਫਰੈਂਡਲੀ ਆ ਪੂਰਾ? ਅੱਛਾ, ਇਹਦੀ ਹਾਈਟ ਕਿੰਨੀ ਕੁ ਹੁੰਦੀ ਹੈ?
ਬਿਲਕੁਲ ਛੋਟੀ ਜਿਹੀ ਹਾਈਟ ਹੁੰਦੀ ਹੈ ਜੀ, ਬਿਲਕੁਲ ਇੰਨਾ ਕੁ ਥੋੜ੍ਹਾ ਜਿਹਾ ਵੱਢਦਾ ਜੀ ਬਸ। ਹਾਂਜੀ ਹਾਂ।
ਤੇ ਮੰਨ ਲਓ ਜ਼ਿਆਦਾਤਰ ਇਹਨੂੰ ਕੌਣ ਰੱਖਦਾ ਘਰ ਦੇ ਵਿੱਚ?
ਘਰ ਦੇ ਵਿੱਚ ਫੈਮਲੀਆਂ ਹੀ ਰੱਖਦੀਆਂ ਨੇ ਇਹਨਾਂ ਨੂੰ।
ਓਕੇ, ਮਤਲਬ ਛੋਟੀ ਬਰੀਡ 'ਚ ਆਉਂਦਾ ਇਹ?
ਹਾਂਜੀ ਹਾਂ। ਹਾਂ ਹਾਂਜੀ, ਛੋਟੀ ਬਰੀਡ 'ਚ ਹੈ ਜੀ।
ਠੀਕ ਹੈ। ਇਹਦਾ ਸੁਭਾਅ ਫਰੈਂਡਲੀ ਹੁੰਦਾ।
ਹਾਂਜੀ ਬਿਲਕੁਲ ਜੀ।
ਕੀ ਡਾਈਟ ਦੇ ਰਹੇ ਹੋ ਇਹਨੂੰ?
ਇਹਨੂੰ ਜੀ ਦਹੀਂ ਦੇ ਵਿੱਚ ਰੋਟੀ ਦੇ ਰਹੇ ਹਾਂ ਜੀ ਫਿਲਹਾਲ ਤਾਂ।
ਓਕੇ, ਤੇ ਇਹਦੀ ਆਪਾਂ ਸੇਲ ਵਾਸਤੇ ਲੈ ਕੇ ਆਏ ਨੂੰ?
ਹਾਂਜੀ। ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਆ ਜੀ?
ਦਸ ਹਜ਼ਾਰ ਰੁਪਏ ਜੀ।
ਦਸ ਹਜ਼ਾਰ ਰੁਪਇਆ। ਡਿਸਕਾਊਂਟ ਹੋਊਗਾ ਇਹਦੇ?
ਹਾਂਜੀ।
ਡਿਸਕਾਊਂਟ ਹੋਊ ਥੋੜਾ ਮੋਟਾ?
ਮਾੜਾ ਮੋਟਾ ਕਰ ਦਾਂਗੇ।
ਠੀਕ ਹੈ ਜੀ। ਤੇ ਹੋਰ ਵੀ ਬੱਚੇ ਨੇ?
ਹਾਂਜੀ। ਨਹੀਂ, ਇਹੀ ਹੈ ਜੀ।
ਕੰਟੈਕਟ ਨੰਬਰ ਦਿਓ ਤੁਹਾਡਾ।
Nine five four eight seven double zero double zero three.
Repeat ਕਰਿਓ।
Nine five four eight seven double zero double zero three.
ਠੀਕ ਹੈ ਜੀ। ਆਪਣੀ ਲੋਕੇਸ਼ਨ?
ਖੰਨਾ ਜੀ।
ਹਾਂਜੀ, ਬਾਈ ਦਾ ਨੰਬਰ ਨੋਟ ਕਰ ਲਓ। ਕਿਸੇ ਨੂੰ ਫਰੈਂਚ ਬੁਲਡੌਗ, ਘੁਮਾ ਕੇ ਦਿਖਾ ਦਿਓ ਬਾਈ। ਆਹ ਦੇਖ ਲਓ, ਕੁਆਲਿਟੀ ਤੁਸੀਂ ਚੈੱਕ ਕਰ ਲਓ। ਕਿਸੇ ਨੂੰ ਵੀ ਜ਼ਰੂਰਤ ਆ, ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰ ਸਕਦੇ ਹੋ ਜੀ। ਠੀਕ ਆ ਵੀਰੇ, ਧੰਨਵਾਦ।
ਧੰਨਵਾਦ ਜੀ।
ਚੱਲਦੇ ਹਾਂ ਅੱਗੇ, ਆ ਜਾਓ।